ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਤੁਹਾਨੂੰ ਆਪਾਂ ਲੱਗੇ ਹਾਂ ਜੀ ਇੱਕ ਚੀਜ਼ ਵਿਖਾਉਣ ਅੱਜ। ਹਾਂਜੀ, ਇਹ ਆ ਜੀ ਕੱਛੂ ਕੁੰਮਾ। ਵੇਖੋ ਜੀ ਧਿਆਨ ਨਾਲ, ਨਿੱਕਾ ਜਿਹਾ ਹੀ ਆ ਵੈਸੇ। ਤੇ ਮੈਨੂੰ ਜ਼ਿੰਦਗੀ 'ਚ ਦੋ ਵਾਰੀ ਮਿਲਿਆ ਏ। ਮੈਂ ਨਾ ਇਹ ਲੱਗਾ ਹਾਂ ਸਬਜ਼ੀ ਵਾਲਾ ਥਾਂ ਜਿਹਾ ਗੋਡਣ, ਤੇ ਉਹ ਕਹੀ ਦਾ ਟੱਪਾ ਮਾਰਿਆ ਤੇ ਵਿੱਚ ਇਹ ਆ ਗਿਆ। ਤੇ ਮੇਰੇ ਭਾਣੇ ਮੈਂ ਕਿਹਾ ਪਤਾ ਨਹੀਂ ਕੀ ਆ, ਬੌਲ ਜਿਹੀ ਅੱਧੀ ਕੁ। ਤੇ ਮੈਂ ਜਦੋਂ ਫੜ ਕੇ ਵੇਖਿਆ ਤੇ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਇਹ ਤਾਂ ਕੱਛੂ ਕੁੰਮਾ ਜੀ। ਇੱਕ ਮੈਨੂੰ ਇਹ ਤੋਂ ਪਹਿਲੋਂ ਮਿਲਿਆ ਸੀ, ਜਦੋਂ ਆਪਣੇ ਪਾਰ ਪਾਣੀ ਪੂਣੀ ਨਹੀਂ ਆਏ, ਉਦੋਂ ਵੀ ਮੈਂ ਖਾਲੀ ਖਾਲਣ ਲੱਗਾ ਹਾਂ ਤੇ ਉਦੋਂ ਵੀ ਟੱਪਾ ਕਹੀ ਦਾ ਮਾਰਿਆ ਤੇ ਵਿੱਚ ਮਿਲਿਆ ਸੀ। ਤੇ ਮੈਂ ਚੁੱਕ ਕੇ ਤੇ ਪਾਸੇ ਰੱਖਤਾ ਤੇ ਮੈਨੂੰ ਉਦੋਂ ਨਹੀਂ ਪਤਾ ਵੀ ਇਹ ਕੀ ਚੀਜ਼ ਆ। ਤੇ ਮੈਨੂੰ ਬਾਅਦ 'ਚ ਜਦੋਂ ਉਹ ਤੁਰ ਕੇ ਵਾਹਵਾ ਗਾਂਹ 'ਚ ਚਲੇ ਗਿਆ, ਮੈਂ ਕਿਹਾ ਵੀ ਸੁੱਟਿਆ ਤਾਂ ਇੱਥੇ, ਕਿਤੇ ਕਿਤੇ ਚਲੇ ਗਿਆ। ਤੇ ਫਿਰ ਪਤਾ ਲੱਗਾ ਵੀ ਇਹ ਕੱਛੂ ਕੁੰਮਾ। ਉਹ ਥੋੜ੍ਹਾ ਵਾਹਵਾ ਵੱਡਾ ਸੀ ਇਹਦੇ ਨਾਲੋਂ, ਇਹ ਛੋਟਾ। ਤੇ ਇਹ ਆਪਾਂ ਮੁੜ ਕੇ ਚੁੱਕ ਕੇ ਘਰੇ ਲੈ ਆਂਦਾ ਤੇ ਇੱਥੇ ਆਪਣਾ ਹਿੰਮਤ ਸਿੰਘ ਖੇਡ ਰਿਹਾ ਸੀ। ਮੈਂ ਕਿਹਾ ਚੱਲ ਉਹਨੂੰ ਵਿਖਾਉਣੇ। ਤੇ ਨਿੱਕਾ ਸੀ, ਮੈਂ ਕਹੀ 'ਤੇ ਰੱਖਿਆ ਸੀ ਤੇ ਮੁੜ ਕੇ ਲੱਗ ਪਿਆ ਤੁਰਨ। ਤੇ ਇਹ ਜਦੋਂ ਕੋਈ ਆਪਾਂ ਲਾਗੇ ਰੌਲਾ ਪਾਉਂਦੇ, ਉਦੋਂ ਸਾਰਾ ਸਮਾਨ ਇਕੱਠਾ ਕਰ ਲੈਂਦਾ ਅੰਦਰ, ਲੱਤਾਂ ਬਾਹਾਂ ਹੀ ਅੰਦਰ ਵਾੜ ਲੈਂਦਾ ਇਹਦੇ ਟੋਪੀ ਜਿਹੀ ਦੇ। ਤੇ ਵੇਖੋ ਹੁਣ ਕਿਵੇਂ ਤੁਰਿਆ ਜਾਣ ਡਿਆ। ਤੇ ਹਾਂਜੀ, ਆਪਾਂ ਮੁੜ ਕੇ ਵੇਖ ਵੂਖ ਕੇ ਤੇ ਇਹਨੂੰ ਬਾਹਰ ਆਪਾਂ ਕਹੀ 'ਤੇ ਪਾ ਕੇ ਤੇ ਬਾਹਰ ਆਪਣੇ ਮੋੜ ਵੱਲ ਉੱਧਰ ਸੁੱਟ ਆਂਦਾ ਸੀ। ਪਤਾ ਨਹੀਂ ਹੁਣ ਕਿੱਧਰ ਗਿਆ ਤੇ ਕਿੱਧਰ ਨਹੀਂ। ਤੇ ਇੰਨੀ ਮੇਰੀ ਬਾਤ ਤੇ ਉੱਤੋਂ ਪੈ ਗਈ ਰਾਤ। ਤੇ ਚਲੋ ਠੀਕ ਹੈ ਜੀ, ਧੰਨਵਾਦ।
ਉਰੇ ਆ, ਤਾਂ ਉੱਠ। ਇਹ ਉਰੇ ਆ, ਪਾਣੀ ਇੱਥੇ।